ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਤੇ ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਅੱਜ ਆਪਣੇ ਮਾਰਨਿੰਗ ਹੀ ਆਪਣਾ ਬੂਟੇ ਲਵਾਈ ਜਾਂਦੇ ਆ। ਜਪਜੋਤ ਵੀ ਬਸ ਤਿਆਰ ਆ ਜਾਣ ਲਈ, ਟਿਫਨ ਪੈਕ ਕਰਨਾ ਇਹਦਾ ਕੱਲਾ। ਲਓ ਜੀ, ਆਪਾਂ ਨਾ ਬਰਾੜ ਸਾਹਿਬ ਦੇ ਟਿਫਨ ਜਿਹੜਾ ਪਾਈਏ। ਦਰਖਤ ਲੱਗਦਾ ਉਹ ਆਪਣੇ ਆਪ ਕੀ ਵਿੱਚ ਵਿੱਚ ਵੜਦਾ ਜਾਵਾ, ਸਲਾਹਾਂ ਦਿੰਦਾ ਕੜੀਆਂ ਪੱਟ ਕੇ।
ਮੇਰਾ ਪਾਣੀ ਵਾਲਾ ਜੇ ਕਰਦਾ ਤਾਂ ਬਾਈ ਜਿੰਨਾ ਮਰਜ਼ੀ ਪਾਣੀ ਦੇ ਦੇ ਬਾਈ।
ਉਹ
ਨਹੀਂ ਜਾਂਦਾ ਬਸ ਕੱਲਾ ਫਿਰ।
ਤੂੰ ਨਾ ਮਿੱਟੀ ਚ ਹੱਥ ਮਾਰ, ਤੇਰੀ ਵੈਨ ਆਉਣ ਵਾਲੀ ਬੇਟਾ। ਹੈਂਡ ਝਾੜ ਲਾ, ਝਾੜ ਲਾ, ਉਹ ਤੇਰੀ ਕਹੀ ਤੇ ਵੀ ਆ। ਹਾਂ, ਇੱਧਰ ਆ ਜਾ ਤੂੰ ਪੁੱਤੂ।
ਕੀ ਆ?
ਇਹਨੂੰ ਆਏ ਆ ਮੈਂ ਕਹਾ ਹੀ ਪੜ੍ਹਾਂ ਨਾਲ ਤੇ ਬਰਾਬਰ ਕੰਮ ਕਰਾਂ, ਇਹਨੂੰ ਆ ਮਜ਼ਾ ਆਉਂਦਾ ਆਪਦੇ ਜਾਣੇ। ਆਓ ਆ ਗਏ ਨਾ।
ਕਰ ਲੈ ਇਹਨੂੰ।
ਇਹਦਾ ਆਪਦਾ ਜੀ ਕਰਦਾ ਮਿੱਟੀ 'ਚ।
ਹੂੰ ਬਸ
ਉਧਰ ਵੇਖਿਓ,
ਤੇਰੀ ਵੈਨ ਆ ਗਈ, ਉਹ ਖੜੀ ਬਾਹਰ ਚ, ਉਹ ਖੜੀ ਤੈਨੂੰ ਸੱਦੀ ਜਾਂਦੀ ਆ, ਭੱਜ ਦੇਖ ਕੇ ਆ ਬਾਹਰ ਚ ਆ ਕੇ ਖੜੀ ਆ।
ਬੜਾ ਖਰਾਬ ਹੈ ਤਾਂ। ਵੇਖੀ, ਵੇਖਣ ਗਿਆ ਪਹਿਲਾਂ ਇੰਨੀ ਦੂਰ।
ਉਹ ਵਿੱਚ ਕੋਈ ਸਾਈਕਲ ਨਾ ਦੇਖ ਰਹੇ ਉੱਥੇ ਪਿਆ।
ਨਹੀਂ ਨਹੀਂ, ਬੈਗ ਪੁੱਤ ਮੈਂ ਰੱਖਤਾ, ਨੇੜੇ ਰੱਖਿਆ। ਜਾਂ ਵੈਨ ਆਈ ਫਿਰ ਛੇਤੀ ਚੱਲ ਜਾਂਗੇ ਆਪਾਂ।
ਆ ਗਈ, ਉਹ ਖੜੀ ਆ, ਵੇਖ ਤਾਂ ਸਹੀ।
ਜਾਨੀ ਬਾਂਸ ਕੋ।
ਮਿੱਟੀ ਲੱਗ ਜੂ ਪਰੇ ਹੋਰ। ਹਾਂ।
ਕਰ ਦੇ ਕਰ ਦੇ। ਮੋਟਾ ਲਿਆ ਦੇ ਇੱਥੇ ਬਾਹਰ ਨਾ।
ਉਹਨੂੰ ਉਹਨੂੰ ਫੜਾ ਦੇ ਬੱਗੇ, ਲੈ ਆਊਗਾ। ਤੂੰ ਪਤਾ ਨਹੀਂ ਫੋਟੋ ਖਿੱਚ ਲਈ। ਇਹਨੂੰ ਫੜਾ ਲੈ।
ਇਹਦੀ ਫੋਟੋ
ਉਹ ਤੇ ਇੱਕ ਉਧਰ ਲਾਵਾਂਗੇ।
ਇੱਕ ਇੱਥੇ ਨਹੀਂ, ਇੱਕ ਹੋਰ ਜਗ੍ਹਾ ਲੱਗਣਾ ਪੁੱਤ।
ਇੱਕ ਹੀ ਇੱਕ ਇੱਧਰ ਲਾਵਾਂਗੇ ਪੁੱਤ, ਇੱਥੇ ਜਿੱਥੇ ਪਿਆ ਗਾ। ਹਾਂਜੀ।
ਜਿਹੜਾ ਦੂਜਾ ਲੱਗਿਆ ਇਹ ਕਾਹਦਾ?
ਪਤਾ ਨਹੀਂ ਯਾਰ, ਕੋਈ ਪਾਣੀ ਉਹ ਵੀ ਖਾ ਖਾਣ ਵਾਲਾ ਹੀ ਆ ਉਹਦਾ ਲੱਗਦਾ।
ਬਾਲਟੀ ਵਾਲਾ ਹਨਾ, ਖਾਲੀ ਵਾਲਾ। ਕੱਢ ਦੇ।
ਉਹ ਫਿਰ ਪਾਣੀ ਪਾ ਲਿਆ ਕਰੋ ਨਾ।
ਹੁਣੇ ਨਾ ਨਾਮ ਲੈ ਦੋ।
ਉਹ ਜਿਹੜੀ ਤੇਰੇ ਬੱਗੇ ਪਈ ਨਾ ਉੱਥੇ ਤੁਹਾਡੇ ਦਵਾਈ ਇਹ ਉਹ।
ਲਓ ਜੀ, ਟਾਈਮ ਹੋ ਗਿਆ ਆ। ਟਾਈਮ ਕਿੰਨਾ ਹੋ ਗਿਆ? ਦਸ ਵੱਜਣ ਵਾਲੇ ਹੋ ਗਏ। ਟਾਈਮ ਉਹ ਦਸ ਵੱਜਣ ਵਾਲਾ ਹੋ ਗਿਆ ਤੇ ਹੁਣ ਆਪਾਂ ਨਾ, ਇੱਕ ਮਿੰਟ। ਲਓ ਜੀ, ਹੁਣ ਵੱਜ ਗਏ ਦਸ ਤੇ ਦਸ ਵਜੇ ਆਪਣੀ ਬਣਦੀ ਹੈ ਚਾਹ। ਆਪਣਾ ਇੱਥੇ ਰੱਖ ਲਈਏ ਸਟੈਂਡ ਤੇ ਫੋਨ। ਲਓ ਜੀ, ਆਪਾਂ ਇੱਧਰ ਧਰੀਏ ਚਾਹ, ਖੰਡ, ਮਿੱਠਾ, ਸੌਂਫ ਪਾਈਏ। ਪਾਣੀ ਮੈਂ ਥੋੜਾ ਹੀ ਪਾਉਂਦੀ ਹੁੰਦੀ ਹਾਂ। ਅੱਜ ਆਪਾਂ ਵੈਸੇ ਵੀ ਅੱਜ ਆਪਾਂ ਸਿਮ ਤੇ ਗੈਸ ਕਰਦੇ ਹਾਂ। ਅੱਜ ਆਪਾਂ ਬਣਾਵਾਂਗੇ ਗੋਭੀ ਤੇ ਗੋਭੀ ਨੂੰ ਕਲੀਨ ਕਰਕੇ ਰੱਖੀਏ, ਕਿਉਂਕਿ ਨਾ ਇਹਨੂੰ ਨਾ ਕਲੀਨ ਕਰਨਾ ਪਊਗਾ ਤੇ ਮੈਨੂੰ ਹੀ ਕਰਨਾ ਪਊਗਾ ਚੰਗੀ ਤਰ੍ਹਾਂ। ਇਹਨੂੰ ਮੈਂ ਕਲੀਨ ਕਰਕੇ ਰੱਖਦੀ ਪਹਿਲਾਂ। ਲਓ ਜੀ, ਮੈਂ ਨਾ ਇਹਨੂੰ ਕਲੀਨ ਕਰਕੇ ਰੱਖਦੀ ਹਾਂ, ਕਿਉਂਕਿ ਇਹ ਜਿਹੜੀ ਗੋਭੀ ਨਾ ਅੱਜ ਕੱਲ੍ਹ ਜਿਹੜੀ ਬੇਰੁੱਤੀ ਆ, ਇਹਨੂੰ ਆਪਾਂ ਉਬਾਲ ਵਗੈਰਾ ਕਰਕੇ ਬਣਾਵਾਂਗੇ। ਤਾਂ ਕਰਕੇ ਮੈਂ ਕਹਿੰਦਾ ਚਲੋ ਕੱਟ ਕੁੱਟ ਕੇ ਰੱਖ ਦਿੰਦੇ ਹੁਣ ਸਬਜ਼ੀ, ਫਿਰ ਬਣਾਉਣੀ ਨਾ ਸੌਖੀ ਹੋ ਜਾਂਦੀ ਨਾਲੇ। ਤੇ ਗਰਮੀ ਨਾ ਬਸ ਦੋ ਦਿਨ ਹੋ ਗਏ ਸਾਡੇ ਨਾ ਥੋੜਾ ਥੋੜਾ ਮੀਂਹ ਜਿਹਾ ਪੈ ਜਾਂਦਾ ਹੈਗਾ, ਤੇ ਉਹ ਮੀਂਹ ਕੀ ਕਰਦਾ, ਭੜਾਸ ਵਾਲੀ ਕਰ ਜਾਂਦਾ ਬਾਅਦ ਚੋਂ। ਇੱਕੋ ਵਾਰੀ ਬਹੁਤ ਤੇਜ਼ ਮੀਂਹ ਚੱਲਦਾ, ਪਰਨਾਲੇ ਚੱਲਦੇ ਆ ਤੇ ਬਹੁਤ ਕੁਝ ਹੁੰਦਾ, ਤੇ ਪਰ ਸ਼ਾਮ ਨੂੰ ਉਹੀ ਸ਼ਾਮ ਨੂੰ ਕਿਉਂ ਹੁੰਦਾ, ਪੰਦਰਾਂ ਮਿੰਟ ਬਾਅਦ ਹੀ ਧੁੱਪ ਨਿਕਲ ਆਉਂਦੀ ਹੈ, ਬੁਰਾ ਹਾਲ ਹੋ ਜਾਂਦਾ। ਤੇ ਜਿਹੜੀ ਗੋਭੀ ਹੈ ਬਹੁਤ ਮਹਿੰਗੀ ਆ ਗੋਭੀ, ਮੈਨੂੰ ਲੱਗਦਾ ਸੌ ਰੁਪਏ ਕਿਲੋ ਆ।
ਹਜੇ ਜਿਹੜੀਆਂ ਇਹ ਸਬਜ਼ੀਆਂ ਨੇ ਨਾ, ਮਹਿੰਗੀਆਂ ਸਬਜ਼ੀਆਂ ਲਿਆਉਣ ਦੀ ਕੋਈ ਵਾਹ ਕੋਈ ਨਹੀਂ ਸਹੀ ਮਾਇਨੇ। ਟੇਸਟੀ ਬਹੁਤ ਲੱਗਦੀਆਂ, ਜਦੋਂ ਇਹ ਸਸਤੀਆਂ ਹੋ ਜਾਂਦੀਆਂ ਇਹ ਟੇਸਟੀ ਵੀ ਨਹੀਂ ਲੱਗਦੀਆਂ ਨਾ, ਜਦੋਂ ਇਹ ਮਹਿੰਗੀਆਂ ਹੁੰਦੀਆਂ ਉਦੋਂ ਹੀ ਸਵਾਦ ਲੱਗਦੀਆਂ ਨੇ। ਇਹ ਵੀ ਕੋਈ ਹਿਸਾਬ ਕਿਤਾਬ ਹੀ ਹੁੰਦਾ ਨਾ। ਹੁਣ ਤੁਸੀਂ ਗੋਭੀ ਮੰਨ ਕੇ ਚਲੋ, ਹੁਣ ਬਣਾਵਾਂਗੇ ਨਾ ਗੋਭੀ ਇੰਨੀ ਸਵਾਦ ਬਣੂਗੀ ਨਾ ਤੁਸੀਂ ਸੋਚ ਨਹੀਂ ਸਕਦੇ। ਇਹੀ ਗੋਭੀ ਜੇ ਸਰਦੀ ਦੇ ਵਿੱਚ ਅੱਕ ਜਾਈਦਾ, ਕਹਿ ਦਿੰਦਾ ਬਸ ਹੁਣ ਨਹੀਂ ਲਿਆਉਣੀ ਗੋਭੀ। ਚਾਹ ਨਾ ਮੈਂ ਤਾਂ ਸਿਮ ਤੇ ਕਰੀ ਹੋਈ ਆ, ਕੜੀ ਜਾਂਦੀ ਆ। ਕੱਟ ਵੱਢ ਕੇ ਰੱਖ ਦਿੰਦੀ ਮੈਂ, ਫਿਰ ਛੇਤੀ ਤੜਕਾ ਲੱਗ ਜਾਊਗਾ। ਫਿਰ ਇਹ ਨਾ ਪਾਣੀ ਚੋਂ ਤਾਂ ਉਬਾਲ- ਉਬਾਲਣੀ ਉਬਾਲਣੀ ਹੈ, ਕਿਉਂਕਿ ਬੇਰੁੱਤੀ ਜਿਹੜੀ ਸਬਜ਼ੀ ਹੁੰਦੀ ਉਹਨੂੰ ਪਾਣੀ ਚੋਂ ਉਬਾਲੋ, ਜਿਹੜੀ ਇਦਾਂ ਦੀ ਹੁੰਦੀ ਕੀੜੇ ਮਕੌੜੇ ਆ ਜਾਂਦੇ। ਵੈਸੇ ਮੈਂ ਪਹਿਲਾਂ ਇੱਕ ਵਾਰੀ ਚੈੱਕ ਕਰੀ ਹੋਈ ਹੈ ਇਹਨੂੰ, ਉੱਤੋਂ ਥੱਲੋਂ ਨਾ ਚੰਗੀ ਤਰ੍ਹਾਂ ਪਹਿਲਾਂ ਚੈੱਕ ਕਰਿਆ ਹੋਇਆ ਫੁੱਲ ਮੇਰਾ ਤੇ, ਪਰ ਹੁਣ ਮੈਂ ਮੈਨੂੰ ਤਸੱਲੀ ਆਉਂਦੀ ਨਹੀਂ ਪਾਣੀ ਚ ਉਬਾਲਣ ਤੋਂ ਬਿਨਾਂ। ਮੇਰੇ ਫੁੱਲ ਡਿੱਗ ਗਿਆ। ਇਹ ਤਾਂ ਕੀਮਤੀ ਫੁੱਲ ਆ, ਸੌ ਰੁਪਏ ਕਿਲੋ ਆ, ਇਹਦਾ ਥੱਲੇ ਡਿੱਗਦੀ ਹੈ, ਚੱਕਣੀ ਪੈਂਦੀ। ਹੋਰ ਸਬਜ਼ੀ ਹੋਵੇ ਸਸਤੀ, ਆਪਾਂ ਫੁੱਲ ਡਿੱਗ ਜੇ ਚੱਕਦੇ ਕੋਈ ਨਹੀਂ, ਕਹਿੰਦੇ ਨੇ ਡਸਟਬਿਨ 'ਚ ਸੁੱਟ ਦਾਂਗੇ। ਤੇ ਅੱਜ ਇਹ ਮਹਿੰਗੀ ਹੈ ਤੇ ਅੱਜ ਇਹਨੂੰ ਚੱਕਣਾ ਪਿਆ। ਵੇਖ ਲਓ, ਪਹਿਲਾਂ ਰਾਏ ਜੀ ਬਣਦੀ ਸੀ ਮਾਸੀ ਘਰ ਜਾਣ ਦੀ, ਤੇ ਮੰਮੀ ਦੀ ਤਬੀਅਤ ਨਹੀਂ ਠੀਕ, ਇਸ ਕਰਕੇ ਜਿਹੜਾ ਆਪਾਂ ਕੈਂਸਲ ਕਰਤਾ ਜਾਣਾ, ਕਿਉਂਕਿ ਦਵਾਈ ਲੈ ਕੇ ਰੈਸਟ ਕਰਨੀ। ਇੱਧਰ ਨੂੰ ਬਸ ਮੈਂ ਚਾਹ ਉਬਲਦੀ, ਮੈਂ ਨਾ ਬੈਠ ਕੇ ਆਰਾਮ ਨਾਲ ਚਾਹ ਪੀਵਾਂਗੇ, ਸਬਜ਼ੀ ਕੱਟ ਲਈਏ। ਜਬ ਜਦ ਸਕੂਲ ਚੱਲ ਰਹੇ ਆ, ਰੇਨ ਰੇਨਬੋ ਵਾਲੇ ਡੇ ਚੱਲ ਰਹੇ ਆ, ਕੱਲ੍ਹ ਦੇ ਸ਼ੁਰੂ ਹੋਇਆ, ਤਿੰਨ ਦਿਨ ਚੱਲਦੇ ਲਗਾਤਾਰ। ਉਹਦੇ 'ਚ ਫਿਰ ਨਾ ਉਹ ਕਲਰ ਦੱਸਦੇ ਆ ਕਿ ਆਹ ਕਲਰ ਦੇ ਤੁਸੀਂ ਸੂਟ ਪਾ ਕੇ ਆਉਣੇ ਆ, ਫਿਰ ਉਹੀ ਕਲਰ ਦੇ ਸੂਟ ਪਾ ਕੇ ਭੇਜਣਾ ਪੈਂਦਾ। ਅੱਜ ਸੀਗਾ ਯੈਲੋ, ਸੋ ਅੱਜ ਆਪਾਂ ਯੈਲੋ ਪਾ ਕੇ ਭੇਜਿਆ, ਤੇ ਪਰਸੋਂ ਸੀਗਾ, ਕੱਲ੍ਹ ਸੀ ਗ੍ਰੀਨ, ਗ੍ਰੀਨ ਪਾ ਕੇ ਘੱਲਿਆ ਸੀ। ਫਿਰ ਜਿਵੇਂ ਮਤਲਬ ਉਹਨਾਂ ਦੇ ਚੀਜ਼ਾਂ ਆਉਂਦੀਆਂ ਨੇ ਸਕੂਲ ਵਾਲਿਆਂ ਦੇ, ਉੱਦਾਂ ਹੀ ਭੇਜਣਾ ਪੈਂਦਾ ਰੈਡੀ ਕਰਕੇ। ਪਹਿਲਾਂ ਤਾਂ ਮੈਂ ਸੋਚਿਆ, ਮੈਂ ਕਿਹਾ ਯੈਲੋ ਤੇ ਇਹਦੀ ਸ਼ਰਟ ਹੀ ਹੈ ਨਹੀਂ, ਫਿਰ ਮੈਨੂੰ ਯਾਦ ਆਇਆ ਇਹਦੇ ਹੈਗੀ ਸੀਗੀ। ਲਓ ਜੀ, ਇਹ ਤਾਂ ਆਪਾਂ ਛਿੱਲ ਪਏ। ਇਹ ਨਾ ਮੈਂ ਢੱਕ ਅੰਦਰ ਹੀ ਦਊਂਗੀ ਸਮਾਨ ਇਹਦਾ। ਤੇ ਮੈਂ ਲਿਆਵਾਂ ਦੁੱਧ, ਚਾਹ ਉਬਲਦੀ ਆ। ਖੂਨ ਦੇ ਰਿਸ਼ਤੇ ਹਰ ਰਿਸ਼ਤੇ।
ਇੱਕ ਵਾਰੀ ਅਸੀਂ ਹੁਣ ਚਾਹ ਪੀਵਾਂਗੇ, ਇੱਕ ਵਾਰੀ ਅਸੀਂ ਤੇ ਮਤਲਬ ਜੇ ਸਾਡਾ ਜੀ ਜਿਹਾ ਕਰਦਾ ਉਦੋਂ ਵੀ ਪੀ ਲੈਂਦੇ ਆ, ਤੇ ਫਿਰ ਅਸੀਂ ਸ਼ਾਮ ਨੂੰ ਤਿੰਨ ਟਾਈਮ ਤਾਂ ਪੀਤੀ ਜਾਂਦੇ, ਕਦੇ ਭਾਵੇਂ ਦੋ ਟਾਈਮ ਪੀਏ, ਤੇ ਤਿੰਨ ਟਾਈਮ ਪੀਂਦੇ ਇਸ ਚਾਹ। ਪਹਿਲਾਂ ਜਮਾ ਨਹੀਂ ਮੈਂ ਪੀਂਦੀ ਹੁੰਦੀ ਸੀ ਚਾਹ, ਹੁਣ ਟੇਸਟੀ ਬਹੁਤ ਲੱਗਦੀ, ਪਤਾ ਨਹੀਂ ਕੀ ਹੋ ਗਿਆ। ਹੁਣ ਤਾਂ ਮੈਂ ਆਪ ਕਹਿੰਦੀ ਮੰਮੀ ਨੂੰ, ਮੰਮੀ ਚਾਹ ਬਣਾਈਏ, ਚਾਹ ਬਣਾ ਲਾ ਮੰਮੀ, ਜਾਂ ਬਣਾਈਏ। ਇਹ ਵੀ ਕੋਈ ਹਿਸਾਬ ਕਿਤਾਬ ਹੁੰਦਾ, ਸਰੀਰ ਦੀ ਕੋਈ ਘਾਟ ਘੁਟ ਪਈ ਜਾਂਦੀ, ਚਾਹ ਪੂਰੀ ਕਰਦੀ, ਪਤਾ ਨਹੀਂ ਬਈ। ਇਹ ਸੌ ਰੁਪਏ ਕਿੱਲੋ ਜਦੋਂ ਹੁੰਦੀ ਇਹਦੀ ਗੰਡਲਾਂ ਵੀ ਕੱਟਦੀਆਂ ਆਪਾਂ, ਮੈਂ ਤਾਂ ਗੰਡਲਾਂ ਵੀ ਸਾਫ਼ ਕਰ ਦਿੰਦੀ ਇਹਦੀ, ਇਹ ਵੀ ਵਿੱਚੇ ਪਾ ਲੈਂਦੀ ਹੁੰਦੀ ਆ, ਬਹੁਤ ਟੇਸਟੀ ਲੱਗਦੀਆਂ ਨੇ ਐਵੇਂ ਲੱਗਦਾ। ਇਹਨੂੰ ਨਾ ਕਲੀਨ ਕਰ ਲੈਂਦੀ ਹੁੰਦੀ ਏਦਾਂ, ਇਹਦਾ ਜਿਹੜੇ ਪਰਤ ਜੀ ਉਤਾਰ ਲਓ, ਜਿਹੜੀ ਕੂਲੀਆਂ ਕੂਲੀਆਂ ਉਹ ਤਾਂ ਏਦਾਂ ਹੀ ਪੈ ਜਾਂਦੀਆਂ ਨੇ। ਤੇ ਆਪਾਂ ਜਿਹੜੇ ਅੱਜ ਦਰਖਤ ਲਵਾ ਲਏ ਹੈਗੇ ਆ, ਫਰੂਟਾਂ ਦੇ ਲਵਾਏ ਆ ਦਰਖਤ, ਮਤਲਬ ਦਰਖਤ ਹੀ ਕਹਾਂਗੇ, ਫਰੂਟਾਂ ਦੇ ਬੂਟੇ ਜਿਹੜੇ ਲਵਾ ਲਏ ਆਪਾਂ, ਮੈਂ ਤੁਹਾਨੂੰ ਦਿਖਾਉਂਗੀ। ਵੈਸੇ ਮੈਨੂੰ ਜਿੱਥੋਂ ਤੱਕ ਲੱਗਦਾ ਅਮਰੂਦਾਂ ਦੇ ਤੇ ਕਿੰਨੂਆਂ ਦੇ ਨੇ, ਕਿੱਥੇ ਕਿੱਥੇ ਲਵਾਏ ਸਾਰੇ ਤੁਹਾਨੂੰ ਸ਼ਾਮ ਨੂੰ ਚੈੱਕ ਕਰਾਉਂਗੀ, ਹੁਣ ਨਹੀਂ ਕਰਾਉਂਦੀ, ਸ਼ਾਮ ਨੂੰ ਕਰਾਉਂਗੀ। ਹੁਣ ਨਾ ਗਰਮੀ ਬਹੁਤ, ਹੁਣ ਚਾਹ ਪੀਵਾਂਗੇ ਅਸੀਂ ਬੈਠ ਕੇ, ਚਾਹ ਪਾਣੀ ਪੀਵਾਂਗੇ ਅਸੀਂ। ਇਸ ਕਰਕੇ ਹੁਣ ਮੈਂ ਤੁਹਾਨੂੰ ਨਹੀਂ ਵਿਖਾਉਂਦੀ, ਮੈਂ ਤੁਹਾਨੂੰ ਵਿਖਾਉਂਗੀ ਸ਼ਾਮ ਨੂੰ, ਵਿਖਾ ਦੂੰਗੀ ਬੂਟੇ ਸਾਰੇ ਤੇ ਸ਼ਾਮ ਨੂੰ। ਹੁਣ ਤਾਂ ਚਾਹ ਰਿੱਝਦੀ ਹੈ, ਨਾਲੇ ਆਹ ਕਰਕੇ ਰੱਖ ਦਿੰਦੇ ਆਪਾਂ ਸਾਰਾ। ਕੌਣ ਕੌਣ ਆ ਗੰਡਲਾਂ ਜਿਹੀਆਂ ਪਾ ਲੈਂਦਾ ਹੁੰਦਾ ਵਿੱਚ, ਮੈਂ ਤਾਂ ਪਾ ਲੈਂਦੀ ਹਾਂ। ਕੱਟ ਗਏ ਤੇ ਚਾਹ ਨੂੰ ਜਿਹੜਾ ਉਬਾਲਾ ਆਣਾ ਲੱਗ ਗਿਆ, ਤੇ ਚਾਹ ਪੀਂਦੇ ਫਿਰ ਆਰਾਮ ਨਾਲ। ਸਿਮ ਤੇ ਕਰਕੇ ਥੋੜਾ ਚਿਰ ਕਾੜ ਲੈਂਦੇ ਆ। ਮੈਨੂੰ ਏਦਾਂ ਮੈਂ ਕੱਟ ਹੀ ਲਾ ਦੋ ਕੰਮ ਜਾਂ ਨਿਬੇੜ ਹੀ ਲਾ। ਬੂਟਿਆਂ ਬਾਰੇ ਆਪਾਂ ਸ਼ਾਮ ਨੂੰ ਗੱਲਾਂ ਬਾਤਾਂ ਕਰਾਂਗੇ, ਨਾਲੇ ਬੂਟੇ ਵਿਖਾਵਾਂਗੇ ਤੁਹਾਨੂੰ, ਠੀਕ ਹੈ। ਆ ਦੇਖੋ ਇਸ ਤਰ੍ਹਾਂ ਮੈਂ ਸਾਰੇ ਨਾ ਬਰੀਕ ਬਰੀਕ ਕੂਲੇ ਕੂਲੇ ਕੱਟ ਲਏ ਆ। ਗੰਢੇ ਵੀ ਕੱਟ ਕੇ ਦਵਾ ਦੋ।
ਖੂਨ ਦੇ ਰਿਸ਼ਤੇ ਹਾਂ ਰਿਸ਼ਤੇ ਤੋਂ ਪੱਕ ਹੀ ਰਹੀ ਆਪਾਂ ਕੰਮ ਜਾਂ ਨਵੇੜ ਹੀ ਰਹੀ ਨਾ। ਮੈਨੂੰ ਇਦਾਂ ਹੁੰਦਾ ਨਾਲ ਦੇ ਨਾਲ ਜਿਹੜੇ ਕੰਮ ਨਿਬੜ ਜਾਣ ਸੀ। ਲਓ ਜੀ, ਚਾਹ ਆਪਾਂ ਕਰਤੀ ਬੰਦ ਤੇ ਆਪਣੀ ਸਬਜ਼ੀ ਮਤਲਬ ਆਲੂ ਤਾਂ ਆਪਾਂ ਟਾਈਮ ਤੇ ਕੱਟਾਂਗੇ, ਕਾਲੇ ਹੋ ਜਾਂਦੇ ਨਾ ਆਲੂ ਤਾਂ ਫਿਰ ਟਾਈਮ ਤੇ ਕੱਟਾਂਗੇ ਆਪਾਂ। ਮੋਟਾ ਮੋਟਾ ਜਿਹੜਾ ਕੰਮ ਸੀ ਉਹ ਕਰ ਲਿਆ ਆਪਾਂ। ਲਓ ਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਜਪਜੋਤ ਸਿੰਘ ਬਰਾੜ ਹੋ ਰਿਹਾ ਤੇ ਮੈਂ ਨਾ ਅੱਜ ਕੱਲ ਇਦਾਂ ਕਰਦੀ ਆ, ਡਬਲ ਕਰ ਲੈਂਦੀ ਜੂੜਾ ਆ, ਤੇ ਤੁਹਾਨੂੰ ਮੈਂ ਵਿਖਾਉਣੀ ਆ। ਚੱਲ ਚੱਕ ਲਈਏ ਪਹਿਲਾਂ ਕਾਕਾ ਛੋਟਾ ਬਾਹਲਾ ਆਪਣਾ। ਚਲੋ ਲਓ ਜੀ, ਆ ਆਪਾਂ ਛੋਟਾ ਜਿਹਾ ਨਾ ਗੋਦੀ 'ਚ ਚੱਕ ਲਿਆ, ਬਾਹਲਾ ਛੋਟਾ ਜਿਹਾ, ਇੱਕ ਸਾਲ ਦਾ ਨਾ। ਹਾਂ, ਉਹ ਆ ਇੱਕ ਲਗਾ ਲਿਆ ਸਾਈਡ ਤੇ ਅਮਰੂਦ ਦਾ। ਐਂਡ ਆ ਗਏ ਬੇਟਾ, ਇੱਕ ਆ ਲਵਾ ਆ ਜਾਓ ਚੱਕਾ ਪੁੱਤ, ਲੱਤ ਇੱਧਰ ਖੋਲ। ਲਓ ਜੀ, ਆ ਮਿਲੋ ਬਰਾੜ ਸਾਹਿਬ ਨੂੰ, ਜਿਹੜਾ ਤੁਹਾਡਾ ਸਾਰਿਆਂ ਦਾ ਫੇਵਰੇਟ ਬਰਾੜ ਸਾਹਿਬ ਆ। ਲਓ ਜੀ, ਜਬ ਜੋਦੇ ਆ ਗਏ ਪਾਪਾ। ਕੱਟੇ ਨੇ ਸਾਡੇ ਇੱਕ ਬੁੱਝੇ ਤੇ ਲੱਤ ਮਾਰੀ ਪਰਲੇ ਤੇ।
ਬਨਾਨਾ। ਬਨਾਨਾ।
ਔਰੇਂਜ ਬੇਟਾ ਜੇ ਨਹੀਂ ਹੈਗੇ,
ਦਾਦੀ ਦੇ ਬਾਅਦ ਦਾਦੀ ਦੇ ਬਨਾਨਾ ਰੱਖੋ ਮੰਜੇ ਤੇ। ਔਰੇਂਜ ਦਾ ਪੁੱਤ ਹਜੇ ਠਹਿਰ ਕੇ ਆਉਣਗੇ ਤਾਂ ਮੰਜੇ ਤੇ ਰੱਖ। ਆ ਜਾ, ਆ ਜਾ, ਆ ਜਾ, ਭੱਜਾ ਭੱਜਾ ਭੱਜਾ।
ਜਾਓ ਝੂਟੇ ਲੈ ਲਓ।
ਭੱਜਾ।
ਲਓ ਜੀ, ਆਪਾਂ ਨਾ ਵਲੌਗ ਦਾ ਕਰਦੇ ਹੁਣ ਇੱਥੇ ਐਂਡ, ਕਿਉਂਕਿ ਨਾ ਮੈਂ ਅੱਜ ਵਲੌਗ ਜ਼ਿਆਦਾ ਮਾਰਨਿੰਗ ਸ਼ੂਟ ਵਗੈਰਾ ਅੱਜ ਘੱਟ ਹੀ ਕੀਤਾ ਹੈਗਾ, ਕਿਉਂ ਨਾ ਵਲੌਗ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੇ ਕਰਦੀ ਹਾਂ ਨਾ, ਤੇ ਕੀ ਹੁੰਦਾ ਨਾ, ਵਲੌਗ ਨਾ ਲੰਮਾ ਬਹੁਤ ਬਣ ਜਾਂਦਾ। ਹੁਣ ਨਾ ਮੇਰੇ ਇਹ ਨਾ ਥੋੜੇ ਜਿਹੇ ਕੱਪੜੇ ਲੇਟ ਜੀ ਧੋਤੇ ਸੀਗੇ, ਫਿਰ ਚੰਗੀ ਤਰ੍ਹਾਂ ਧੁੱਪ ਜੀ ਲੱਗ ਗਈ ਹਨਾ। ਤੌਲੀਏ ਤੁਲੀਏ ਹੁੰਦੇ ਨਾ ਜਿਹੜੇ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਹੀ ਧੁੱਪ 'ਚ ਲਗਾਉਂਦੀ ਹੁੰਦੀ, ਮਤਲਬ ਆਈ ਸ਼ਾਮ ਤੱਕ ਪਏ ਰਹਿੰਦੇ ਹਨਾ ਧੁੱਪੇ, ਜਾਂ ਲੇਟ ਧੋਤੇ ਹੁੰਦੇ ਉਹ ਕੱਪੜੇ ਹੁੰਦੇ ਆ। ਬਾਕੀ ਤਾਂ ਗਿਆਰਾਂ ਵਜੇ ਲਾਹ ਲਈਦੇ ਆ ਜਿਹੜੇ। ਆਹ ਤਾਂ ਤੁਸੀਂ ਪਾਉਣਾ ਹੀ ਹੋਊਗਾ ਨਾ। ਲਓ ਜੀ, ਤੇ ਇਹ ਆ ਗਏ ਸੀਗੇ ਜਪਜੋਤ ਸਿੰਘ ਬਰਾੜ, ਗੁਰਦੁਆਰਾ ਸਾਹਿਬ ਗਿਆ।
ਤੇ ਹੁਣ ਨਾ ਚਲੋ ਜੀ, ਵਲੌਗ ਕਈ ਵਾਰ ਨਾ ਵਿੱਚੋਂ ਬੰਦ ਕਰਨਾ ਪੈ ਜਾਂਦਾ, ਵਿੱਚੋਂ ਵਲੌਗ ਬੰਦ ਕਰਨਾ ਪੈ ਜਾਂਦਾ, ਕਿਉਂਕਿ ਨਾ ਦੁੱਧ ਲੈ ਕੇ ਜਾਂਦੇ ਵੀਰ, ਵੀਰਾ ਦੁੱਧ ਲੈਣ ਆ ਗਿਆ ਸੀਗਾ ਤੇ ਮੈਂ ਕੰਧੋਲੀ ਤੇ ਖੜੀ ਸੀ, ਦੁੱਧ ਇੱਥੋਂ ਚੱਕਣਾ ਸੀ, ਫਿਰ ਮੈਂ ਵਲੌਗ ਬੰਦ ਕਰਤਾ ਆ। ਤੇ ਚਲੋ ਜੀ, ਬਸ ਐਂਡ ਹੀ ਕਰਨ ਲੱਗੇ ਸੀ ਆਪਾਂ। ਚਲੋ ਜੀ, ਬਹੁਤ ਮਤਲਬ I hope ਕਿ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਹੋਣਗੇ, ਮੇਰੀਆਂ ਗੱਲਾਂ ਬਾਤਾਂ ਅੱਛੀਆਂ ਲੱਗਦੀਆਂ ਹੋਣਗੀਆਂ, ਚੰਗੀਆਂ ਲੱਗਦੀਆਂ ਹੋਣਗੀਆਂ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਮੋਟੀਵੇਸ਼ਨ ਕਰਿਆ ਕਰੋ, ਮੋਟੀਵੇਟ ਕਰਿਆ ਕਰੋ ਬੰਦੇ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ, ਤਾਂ ਜੋ ਆਪਾਂ ਵੀ ਹੋਰ ਤੁਹਾਡੇ ਲਈ ਬਹੁਤ ਵਧੀਆ ਤੋਂ ਵਧੀਆ ਜਿਹੜੇ ਵਲੌਗ ਰੈਡੀ ਕਰ ਸਕੀਏ। ਤੇ ਪਲੀਜ਼ ਐਡ ਨੂੰ ਫੁੱਲ ਵਾਚ ਕਰਿਆ ਕਰੋ, ਫੁੱਲ ਸਪੋਰਟ ਕਰੋ ਹੁਣ। ਤੇ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ ਤੇ ਬਾਏ ਬਾਏ।